ਹਾਂਜੀ ਦੋਸਤੋ, ਅੱਜ ਸਾਰੇ ਵੀਰਾਂ ਨੂੰ, ਜੋ ਦਰਸ਼ਕ ਵੀਰ ਨੇ, ਉਹਨਾਂ ਨੂੰ ਰੰਧਾਵਾ ਟਰੇਡਿੰਗ ਕੰਪਨੀ ਵੱਲੋਂ ਜੋ ਬੱਕਰੇ ਦਾ ਅਚਾਰ ਪਾਇਆ ਜਾਂਦਾ ਹੈ, ਯਾਨੀ ਕਿ ਬੱਕਰੇ ਦੇ ਅਚਾਰ ਬਾਰੇ ਕਾਫੀ ਸਵਾਲ ਆਉਂਦੇ ਵੀ ਕਿੱਦਾਂ ਪੈਂਦਾ, ਜਾਂ ਪੰਜਾਬ ਦੇ ਵਿੱਚ ਯਾਨੀ ਕਿ ਬਹੁਤ ਸਾਰੇ ਲੋਕ ਆ ਜਿਹੜੇ ਖਾਣ ਦੇ ਇੱਛੁਕ ਹੈ ਇਹਨੂੰ, ਤੇ ਪਰ ਯਾਨੀ ਕਿ ਦੇਖਣਾ ਵੀ ਚਾਹੁੰਦੇ ਆ। ਰੰਧਾਵਾ ਦਾ ਅਚਾਰ ਹੈ ਜਿਹੜਾ, ਇਹਦਾ ਬੜਾ ਵਧੀਆ ਟੇਸਟ ਹੈਗਾ, ਬੜਾ ਵਧੀਆ ਸਵਾਦ ਹੈਗਾ। ਯਾਨੀ ਕਿ ਕਾਫੀ ਦਰਸ਼ਕ ਵੀਰ ਹੈ ਜਿਹੜੇ, ਕਿਸਾਨ ਵੀਰ ਹੈ, ਇਹਨੂੰ ਫੂਡ ਨੂੰ ਖਾ ਰਹੇ ਨੇ। ਤੇ ਕੁਝ ਫਾਰਮਰਾਂ ਦੇ, ਕੁਝ ਗਾਹਕਾਂ ਦੇ ਯਾਨੀ ਕਿ ਸਵਾਲ ਆਏ ਸੀ ਵੀ ਵੀਰ ਜੀ, ਸਾਨੂੰ ਥੋੜਾ ਜਿਹਾ ਸ਼ੋਅ ਹੋ ਜੇ ਵੀ ਤੁਸੀਂ ਕਿੱਦਾਂ ਇਹਨੂੰ ਬਣਾਉਂਦੇ ਹੋ, ਕਿੱਦਾਂ ਇਹਦੇ ਵਿੱਚ ਕਿੰਨਾ ਕੁ ਆਰਗੈਨਿਕ ਇਹਦੇ ਵਿੱਚ ਸਮਾਨ ਤੁਸੀਂ ਪਾਉਂਦੇ ਹੋ। ਤੇ ਅੱਜ ਅਸੀਂ Ilti Lana T V YouTube channel Tarsem ਬਾਈ ਧੂਰੀ, ਤਰਸੇਮ ਬਾਈ ਲੌਂਗੋਵਾਲ, ਉਹਨਾਂ ਦੇ ਜਰੀਏ, ਉਹਨਾਂ ਦੇ ਚੈਨਲ ਦੇ ਜਰੀਏ ਤੁਹਾਨੂੰ ਅਸੀਂ ਦੱਸਣਾ ਚਾਹਾਂਗੇ ਵੀ ਰੰਧਾਵਾ ਬੱਕਰੇ ਦਾ ਜਿਹੜਾ ਅਚਾਰ ਹੈ ਉਹ ਕਿੱਦਾਂ ਪੈਂਦਾ ਤੇ ਉਹਦੇ ਵਿੱਚ ਕੀ ਕੀ ਸਮਾਨ ਦੀਆਂ ਜਿਹੜੀਆਂ ਲੋੜੀਂਦੀਆਂ ਵਸਤੂਆਂ ਨੇ ਉਹ ਕੀ ਕੀ ਨੇ। ਤੇ ਅੱਜ ਸਾਰੇ ਦਰਸ਼ਕ ਵੀਰਾਂ ਨੂੰ ਬੜਾ ਸਵਾਦ, ਬੜਾ ਹੀ ਟੇਸਟੀ ਬੱਕਰੇ ਦਾ ਅਚਾਰ ਪਾ ਕੇ ਲਾਈਵ ਦਿਖਾਵਾਂਗੇ ਤੇ ਫਿਰ ਉਦੋਂ ਬਾਅਦ ਉਹਦਾ ਜਿਹੜਾ ਟੇਸਟ ਪੈਕ ਕਰਕੇ ਜਿਹੜਾ ਤੁਸੀਂ ਟੇਸਟ ਦਾ ਜਿਹੜਾ ਮਜ਼ਾ ਉਹ ਚੱਖ ਸਕਦੇ ਹੋ। ਹੁਣ ਆਪਾਂ ਦੇਖੋ ਜਿਹੜੀ ਲੋੜੀਂਦੀ ਸਮੱਗਰੀ ਆ ਬੱਕਰੇ ਦੇ ਅਚਾਰ ਪਾਉਣ ਦੇ ਲਈ, ਉਹਦੇ ਤੇ ਤੁਹਾਡੀ ਝਾਤੀ ਮਰਵਾਉਂਦੇ ਆ। ਸਭ ਤੋਂ ਪਹਿਲਾਂ ਆਪਾਂ ਦੇਖੋ ਜਿਹੜੇ ਅਚਾਰ ਨੂੰ, ਬੜੇ ਵੀਰਾਂ ਦਾ ਸਵਾਲ ਹੈ ਵੀ ਅਚਾਰ ਦਾ ਮਤਲਬ ਕੀ ਹੈ। ਅਚਾਰ ਦਾ ਮਤਲਬ ਇਹ ਹੈ ਵੀ ਬੱਕਰੇ ਦਾ ਅਚਾਰ, ਜਿਸ ਤਰ੍ਹਾਂ ਹੋਰ ਚੀਜ਼ਾਂ ਦੇ ਅਚਾਰ ਪੈਂਦੇ ਨੇ, ਅਚਾਰ ਦਾ ਮਤਲਬ ਕਾਫੀ ਲੰਮਾ ਸਮਾਂ ਜਿਹੜਾ ਉਹ ਚੀਜ਼ ਚੱਲ ਸਕੇ, ਉਹਨੂੰ ਆਪਾਂ ਰੋਜ਼ਾਨਾ ਡੇਲੀ ਦੇ ਰੂਟੀਨ ਦੇ ਵਿੱਚ ਵੀ ਉਹਨੂੰ ਆਪਾਂ ਖਾ ਸਕੀਏ, ਠੀਕ ਹੈ। ਤੇ ਕੋਈ ਵੀ ਚੀਜ਼ ਆਪਾਂ ਦੇਖੋ ਕਰਦੇ ਆ, ਉਹ ਬੈਕਟੀਰੀਆ ਰਹਿਤ ਹੋਣੀ ਚਾਹੀਦੀ ਹੈ। ਆਪਾਂ ਦੇਖੋ ਅਚਾਰ ਪਾਵਾਂਗੇ, ਇਹਦੇ ਵਿੱਚ ਲੂਣ ਮਿਰਚ ਮਸਾਲਾ ਰਲਾਵਾਂਗੇ। ਸਭ ਤੋਂ ਪਹਿਲਾਂ ਆਪਾਂ ਗਲਵਜ਼ ਦੀ ਜਿਹੜੀ ਇਹਦੀ ਵਰਤੋਂ ਕਰਾਂਗੇ, ਕਿਉਂਕਿ ਗਲਵਜ਼ ਦੇ ਨਾਲ ਕੀ ਆ, ਗੰਦੇ ਮੰਦੇ ਬੈਕਟੀਰੀਆ ਜਿਹੜੇ ਉਹ ਜਿਹੜਾ ਆਪਣਾ ਮਟਨ ਦੇ ਵਿੱਚ, ਅਚਾਰ ਦੇ ਵਿੱਚ ਨਹੀਂ ਜਾਣਗੇ, ਠੀਕ ਹੈ ਜੀ। ਇਸ ਲਈ ਇਹ ਗਲਵਜ਼ ਆ ਜਿਹੜੇ ਆਪਾਂ ਚਾੜ ਚੁੱਕੇ ਆ ਤੇ ਇਹਦੇ ਲਈ ਬੜਾ ਜ਼ਰੂਰੀ ਆ, ਕਿਉਂਕਿ ਨੂਣ ਮਿਰਚ ਮਸਾਲਾ ਜਿਹੜੇ ਵੀ ਸਮਾਨ ਪੈਂਦਾ ਉਹ ਇੱਕ ਤਾਂ ਹੱਥਾਂ ਦੇ ਨਾਲ ਨਹੀਂ ਲੱਗਦਾ। ਹਲਦੀ ਪਾਵਾਂਗੇ, ਬੜੀ ਸੌਫਟ ਹੁੰਦੀ ਆ, ਹੱਥਾਂ ਦੇ ਨਾਲ ਲੱਗ ਜਾਂਦੀ ਹੈ। ਜਦੋਂ ਇਹਦੀ ਵਰਤੋਂ ਕਰਾਂਗੇ ਗਲਵਜ਼ ਦੀ ਆਪਾਂ, ਤਾਂ ਬਿਲਕੁਲ ਹੀ ਜਿਹੜਾ ਮਸਾਲਾ ਨੂਣ ਮਿਰਚਾਂ ਹੱਥਾਂ ਨੂੰ ਛੱਡ ਜਾਂਦਾ। ਤੇ ਹੁਣ ਆਪਾਂ ਦੇਖੋ ਤੁਹਾਨੂੰ ਦਿਖਾਉਨੇ ਆ ਵੀ ਦਸ ਕੇ ਜੀ ਬੱਕਰੇ ਦਾ ਅਚਾਰ, ਇਹ ਦਸ ਕੇ ਜੀ ਹੈ। ਇਹਦੇ ਵਿੱਚ ਵੈਸੇ ਜੈਨੂਅਨ ਕੁਆਂਟੀਟੀ ਮੈਂ ਤੁਹਾਨੂੰ ਨਹੀਂ ਦੱਸੂਗਾ, ਇਹ ਪਹਿਲਾਂ ਹੀ ਕਹਿ ਦੇਣਾ। ਮੈਕਸਿਮਮ ਕੁਆਂਟੀਟੀ ਕਿਹੜੀ ਚੀਜ਼ ਦੀ ਕਿੰਨੀ ਪੈਂਦੀ ਹੈ, ਕਿਹੜੀ ਕਿੰਨੀ ਪੈਂਦੀ ਹੈ, ਉਹ ਤੁਹਾਨੂੰ ਇੱਕ ਝਾਤੀ ਜ਼ਰੂਰ ਮਰਵਾਵਾਂਗੇ, ਠੀਕ ਹੈ ਜੀ। ਕਿਉਂਕਿ ਇਹ ਦੇਖੋ ਅੱਜ ਆਪਾਂ ਰੰਧਾਵਾ Goat farm ਦੇ ਵਿੱਚ ਪਹੁੰਚੇ ਹਾਂ, ਜਿੱਥੇ ਤੁਹਾਨੂੰ ਯਾਨੀ ਕਿ ਬੜਾ ਹੀ ਵਧੀਆ ਜਿਹੜਾ ਬੱਕਰੇ ਦਾ ਲਾਲ ਮੀਟ, ਬੜਾ ਇਹਦਾ ਜਿਹੜਾ ਪੀਸ ਹੈ ਉਹ ਬੜਾ ਹੀ ਮੀਡੀਅਮ ਕਰਵਾਇਆ ਜਾਂਦਾ, ਕਿਉਂਕਿ ਇਹਦੇ ਵਿੱਚ ਮਸਾਲਾ ਜਿਹੜਾ ਦੇਖੋ ਬਿਲਕੁਲ ਛੋਟਾ ਪੀਸ ਹੈ, ਮਸਾਲਾ ਇਹਦੇ ਨਾਲ ਜਿਹੜਾ ਲੱਗ ਸਕੇ, ਇਹਦਾ ਟੇਸਟ ਹੋਰ ਵੀ ਜ਼ਿਆਦਾ ਦੁੱਗਣਾ ਬਣ ਜਾਂਦਾ। ਹੁਣ ਆਪਾਂ ਕੀ ਕਰਾਂਗੇ, ਹੁਣ ਦੇਖੋ ਜੀ ਆਪਾਂ ਦਸ ਕੇ ਜੀ ਅਚਾਰ ਦੇ ਵਿੱਚ ਕਿਹੜੀਆਂ-ਕਿਹੜੀਆਂ ਲੋੜੀਂਦੀਆਂ ਚੀਜ਼ਾਂ ਪਾਵਾਂਗੇ। ਦੇਖੋ ਲਸਣ, ਬਿਲਕੁਲ ਹੀ ਦਰੜ ਕੀਤਾ ਹੋਇਆ, ਕੁੰਡੇ ਦੇ ਨਾਲ ਕੁੱਟਿਆ ਹੋਇਆ, ਠੀਕ ਹੈ ਜੀ। ਹਰੀ ਮਿਰਚ ਬਿਲਕੁਲ ਦਰੜ ਕੀਤੀ, ਗ੍ਰਾਈਂਡਰ ਦੇ ਨਾਲ ਨਹੀਂ ਯੂਜ਼ ਕਰਾਂਗੇ। ਜੇ ਗ੍ਰਾਈਂਡਰ ਦੇ ਨਾਲ ਯੂਜ਼ ਕਰਾਂਗੇ ਤਾਂ ਇਹਦਾ ਟੇਸਟ ਹੈ ਜਿਹੜਾ ਘੱਟ ਰਹੂਗਾ। ਜਦੋਂ ਕੁੰਡੇ ਸੂਟੇ ਦੇ ਨਾਲ ਆਪਾਂ ਇਹਨੂੰ ਕੁੱਟਾਂਗੇ ਤਾਂ ਇਹਦਾ ਟੇਸਟ ਹੋਰ ਵੀ ਜ਼ਿਆਦਾ ਹੋ ਜਾਊਗਾ। ਉਸ ਤੋਂ ਬਾਅਦ ਦੇਖੋ, ਇਹ ਵੀ ਹਰੀ ਮਿਰਚ ਇਹਦੇ ਵਿੱਚ ਘੱਟ ਰਹੇਗੀ, ਤਾਂ ਅੱਧਾ ਪੌਣਾ ਕੇਜੀ ਦੇ ਲਗਭਗ ਹਰੀ ਮਿਰਚ ਹੈ ਜਿਹੜੀ ਦਸ ਕੇਜੀ ਅਚਾਰ ਦੇ ਵਿੱਚ ਆਪਾਂ ਪਾਵਾਂਗੇ। ਉਸ ਤੋਂ ਬਾਅਦ ਜੀ ਇਹਦੇ ਵਿੱਚ ਨਮਕ ਹੋ ਗਿਆ, ਠੀਕ ਹੈ। ਉਦੋਂ ਬਾਅਦ ਇਹਦੇ ਵਿੱਚ ਸੌਂਫ ਹੋ ਗਈ, ਜਿਹੜਾ ਇਹਦਾ ਟੇਸਟ ਹੋਰ ਵੀ ਵਧਾ ਦਿੰਦੀ ਆ, ਮਿਠਾਸ ਕਰ ਦਿੰਦੀ ਹੈ। ਤੇ ਫਿਰ ਮਿਰਚ ਹੋ ਗਈ ਜੀ, ਲਾਲ ਮਿਰਚ, ਤੇ ਇਹ ਵੀ ਬ੍ਰਾਂਡਡ ਜਿਹੜੀ ਲਾਲ ਮਿਰਚ ਹੈ, ਬਹੁਤ ਵਧੀਆ ਕੰਪਨੀ ਦੀ ਹੈ। ਇਹਦਾ ਯਾਨੀ ਕਿ ਫਲੇਵਰ ਵੀ ਅੱਛਾ ਤੇ ਇਹਦੀ ਕੁਆਲਿਟੀ ਵੀ ਅੱਛੀ ਆ, ਠੀਕ ਹੈ, ਕਿਉਂਕਿ ਦੇਸੀ ਥੋੜੀ ਜਿਹੀ ਮਿਰਚ ਪਾਉਨੇ ਆ, ਉਹਦੇ ਨਾਲ ਰੰਗਤ ਘੱਟ ਬਣਦੀ ਆ ਅਚਾਰ ਦੀ। ਉਦੋਂ ਬਾਅਦ ਪਿਓਰ ਹਲਦੀ ਬਿਲਕੁਲ। ਫਿਰ ਦੇਖੋ ਜੀ, ਇਹ ਜਦੋਂ ਅਚਾਰ ਕੰਪਲੀਟ ਹੋ ਜਾਂਦਾ, ਆਪਾਂ ਇਹਦੇ ਵਿੱਚ ਮਗਜ ਜਿਹੜੇ ਉਹ ਪਾ ਸਕਦੇ ਆ, ਕਿਉਂਕਿ ਇਹਦੇ ਨਾਲ ਬੜਾ ਹੀ ਜ਼ਿਆਦਾ ਵਧੀਆ ਟੇਸਟ ਬਣਦਾ। ਇੱਕ ਡਰਾਈ ਫਰੂਟ ਦੇ ਤੌਰ ਤੇ ਕਾਜੂ, ਬਦਾਮ, ਹੋਰ ਕੁਝ ਵੀ ਪਾ ਸਕਦੇ ਆ, ਪਰ ਇਹ ਤੁਹਾਨੂੰ ਇੱਕ ਸੈਂਪਲ ਦੇ ਤੌਰ ਤੇ ਇਹਦੇ ਵਿੱਚ ਆਪਾਂ ਮਗਜ ਵੀ ਪਾ ਦਿਆਂ, ਠੀਕ ਹੈ ਜੀ। ਉਸ ਤੋਂ ਬਾਅਦ ਕੀ ਹੈ ਜੀ, ਆਜੋ ਆਪਾਂ ਅੱਗੇ ਤੁਹਾਨੂੰ ਦਿਖਾਉਂਦੇ ਆਂਗੇ ਪਿਆਜ਼। ਇਹਦੇ ਵਿੱਚ ਪਿਆਜ਼, ਬਹੁਤ ਸਾਰੇ ਫਾਰਮਰ ਕਿਸਾਨ ਕਹਿ ਦਿੰਦੇ ਨੇ ਵੀ ਯਾਰ ਅਚਾਰ ਦੇ ਵਿੱਚ ਪਿਆਜ਼ ਨਹੀਂ ਪੈਂਦਾ। ਜਦੋਂ ਬਿਲਕੁਲ ਇਹਦਾ ਪਾਣੀ ਹੈ ਜਿਹੜਾ ਆਪਾਂ ਸੁਕਾ ਤਾ, ਤਾਂ ਜਿਹੜਾ ਪਿਆਜ਼ ਹੈ ਉਹ ਅਚਾਰ ਦੇ ਲਈ ਬਹੁਤ ਵਧੀਆ ਅਵੇਲੇਬਲ ਹੈ, ਠੀਕ ਹੈ। ਜਦੋਂ ਇਹਦੇ ਵਿੱਚ ਆਪਾਂ ਪਾਣੀ ਛੱਡਤਾ, ਉਦੋਂ ਇਹਦੇ ਸਾਈਡ ਇਫੈਕਟ ਨੇ, ਕਿਉਂਕਿ ਅਚਾਰ, ਮਿਰਚ, ਲਸਣ ਇਹਨਾਂ ਦੇ ਬਿਨਾ ਯਾਨੀ ਕਿ ਮਸਾਲੇ ਦਾ ਟੇਸਟ ਨਹੀਂ ਬਣਦਾ, ਠੀਕ ਹੈ ਜੀ। ਤੇ ਅਦਰਕ, ਇਹ ਆਪਣਾ ਅਦਰਕ ਆ ਗਿਆ ਜੀ, ਅਦਰਕ ਵੀ ਕੁੰਡੇ ਦੇ ਨਾਲ ਕੁੱਟਿਆ ਜਾਵੇਗਾ, ਠੀਕ ਹੈ ਜੀ। ਉਸ ਤੋਂ ਬਾਅਦ ਦੇਖੋ, ਗਲਵਜ਼ ਤੁਹਾਨੂੰ ਦੱਸਿਆ ਵੀ ਜ਼ਰੂਰੀ ਹੈ। ਉਦੋਂ ਬਾਅਦ ਵਿਨੇਗਰ, ਠੀਕ ਹੈ ਜੀ। ਵਿਨੇਗਰ ਸ਼ੂਗਰ ਕੇਨ ਦਾ ਬਹੁਤ ਵਧੀਆ ਕੁਆਲਿਟੀ ਦਾ, ਇੱਕ ਲੋ ਕੁਆਲਿਟੀ ਦਾ ਤੇ ਇੱਕ ਹੈਗਾ ਟੌਪ ਕੁਆਲਿਟੀ ਦਾ। ਇਹਦੇ ਵਿੱਚ ਇਹਦੇ ਨਾਲ ਯਾਨੀ ਕਿ ਇਹਦੇ ਨਾਲੋਂ ਬਹੁਤ ਜ਼ਿਆਦਾ ਵਧੀਆ ਟੇਸਟ ਬਣਦਾ ਤੇ ਮੀਟ ਨੂੰ ਗਾਲਣ ਦੇ ਵਿੱਚ ਵੀ ਇਹ ਬਹੁਤ ਜ਼ਿਆਦਾ ਕੰਮ ਕਰਦਾ। ਤੇ ਜਦੋਂ ਬੱਕਰਾ ਯਾਨੀ ਕਿ ਅਚਾਰ ਹੈ ਜਿਹੜਾ ਖਰਾਬ ਹੁੰਦਾ, ਉਹ ਜਦੋਂ ਇਹਦੀ ਘੱਟ ਮਾਤਰਾ ਪਾਉਂਦੇ ਆ ਜਾਂ ਇਹਨੂੰ ਸਹੀ ਮਾਤਰਾ ਦੇ ਵਿੱਚ ਨਹੀਂ ਪਾਉਂਦੇ, ਤਾਂ ਖਰਾਬ ਹੋਣ ਦੇ ਜਿਹੜੇ ਚਾਂਸਸ ਹੈ ਉਹ ਜ਼ਿਆਦਾ ਹੋ ਜਾਂਦੇ ਨੇ। ਉਦੋਂ ਬਾਅਦ ਇਹਨੂੰ ਬਿਲਕੁਲ ਹੀ ਸਰੋਂ ਦੇ ਤੇਲ, ਜਿਹੜਾ ਆਪਾਂ ਯਾਨੀ ਕਿ ਕਹਿ ਦਈਏ ਜਵਾਲਾ ਗੋਲਡ ਕਹਿ ਦਈਏ, ਘਰ ਦਾ ਵੀ ਦੇਸੀ ਜਿਹੜਾ ਆਪਾਂ ਤੇਲ ਆ ਉਹ ਵਰਤ ਸਕਦੇ ਹਾਂ, ਠੀਕ ਹੈ ਜੀ। ਉਦੋਂ ਬਾਅਦ ਇਹਨੂੰ ਫੂਡ ਕਲਰ, ਫੂਡ ਕਲਰ ਵੀ ਇਹਨੂੰ ਦੇ ਸਕਦੇ ਹਾਂ, ਕਿਉਂਕਿ ਇਹਦੀ ਜਿਹੜੀ ਰੰਗਤ ਆ, ਜੋ ਦਿਖਤਾ ਹੈ ਉਹ ਵਿਕਤਾ ਹੈ। ਇਸ ਦੇ ਮੁਤਾਬਕ ਜੋ ਕੁਆਲਿਟੀ ਦੀ ਜਦੋਂ ਰੰਗਤ ਸਾਹਮਣੇ ਆਈ, ਉਨਾ ਹੀ ਜ਼ਿਆਦਾ ਉਹ ਵਧੀਆ ਲੱਗੂਗਾ। ਹੁਣ ਆਪਾਂ ਕੀ ਕਰਾਂਗੇ, ਦੇਖੋ ਆਪਣੇ ਕੋਲ ਇੱਕ ਕੜਛੀ, ਚਮਚ ਜਾਂ ਹੋਣਾ ਚਾਹੀਦਾ ਕੁਛ। ਜਿਹੜੇ ਹੁਣ ਆਪਾਂ ਮਸਾਲੇ, ਨੂਣ, ਮਿਰਚ, ਇਹਦੇ ਵਿੱਚ ਆਪਾਂ ਕੁਛ ਮਾਤਰਾ ਦੇ ਵਿੱਚ ਮੀਟ ਦੀ ਦਰ ਦੇ ਹਿਸਾਬ ਨਾਲ ਆਪਾਂ, ਕਿਉਂਕਿ ਸਾਡੇ ਤਾਂ ਹੱਥ ਟਿਕੇ ਆ, ਕੁਆਂਟੀਟੀ ਅਸੀਂ ਨਹੀਂ ਤੁਹਾਨੂੰ ਦੱਸਣੀ ਵੀ ਕਿੰਨੀ ਪਾਉਣੀ ਹੈ, ਤੇ ਇਹਦੇ ਹਿਸਾਬ ਨਾਲ ਆਪਾਂ ਇਹਨਾਂ ਨੂੰ ਬਿਲਕੁਲ ਹੀ ਯਾਨੀ ਕਿ ਥੋੜੀ ਥੋੜੀ ਮਿਰਚ, ਥੋੜਾ ਥੋੜਾ ਯਾਨੀ ਕਿ ਇਹਦੇ ਉੱਤੇ ਆਪਾਂ ਜਿਹੜਾ ਇਹਨੂੰ ਕੱਚੇ ਦੇ ਉੱਪਰ ਆਪਾਂ ਪਾਵਾਂਗੇ, ਕਿਉਂਕਿ ਕੱਚੇ ਦੇ ਉੱਪਰ ਪਾਵਾਂਗੇ, ਜਿਉਂ-ਜਿਉਂ ਇਹ ਉਬਲੀ ਜਾਊਗਾ, ਬਣਦਾ ਜਾਊਗਾ, ਰਿੱਝਦਾ ਜਾਊਗਾ, ਉਸੇ ਹਿਸਾਬ ਨਾਲ ਇਹ ਜਿਹੜਾ ਮਸਾਲਾ ਇਹਦੇ ਵਿੱਚ ਇਹਦਾ ਜਾਣੀ ਕਿ ਵਿੱਚ ਰਚਦਾ ਜਾਊਗਾ। ਜਿਵੇਂ ਹਲਦੀ ਆ, ਜੇ ਹਲਦੀ ਨੂੰ ਆਪਾਂ ਮੌਕੇ ਤੇ ਪਾਉਨੇ ਆ ਤਾਂ ਉਹ ਹਲਦੀ ਕੱਚੀ ਰਹਿ ਜਾਂਦੀ ਆ। ਜਦੋਂ ਆਪਾਂ ਅਚਾਰ ਖਾਂਦੇ ਆ ਤਾਂ ਫਿਰ ਉਹ ਹਲਦੀ ਦਾ ਟੇਸਟ ਅਲੱਗ ਤੋਂ ਆਉਂਦਾ। ਉਹ ਮੇਨ ਕਾਰਨ ਇਹੀ ਆ ਵੀ ਜਦੋਂ ਆਪਾਂ ਹਲਦੀ ਬਾਅਦ ਦੇ ਵਿੱਚ ਪਾਉਨੇ ਆ ਤੇ ਉਦੋਂ ਹਲਦੀ ਦਾ ਜਿਹੜਾ ਟੇਸਟ ਹੈ ਉਹ ਅਲੱਗ ਹੁੰਦਾ। ਉਸ ਤੋਂ ਬਾਅਦ ਇਹ ਮਸਾਲਾ ਜੀ, ਜਿਹੜਾ ਸਭ ਤੋਂ ਜ਼ਿਆਦਾ ਟੇਸਟ ਬਣਾਉਣ ਦੇ ਵਿੱਚ ਇਹਦਾ ਮੇਨ ਪਾਰਟ ਹੈ ਮੀਟ ਦਾ, ਆਪਾਂ ਕਹਿੰਦੇ ਨੇ ਮੀਟ ਮਸਾਲਾ। ਇਹਦੇ ਵਿੱਚ ਹਰਣਾ, ਕਾਲੀ ਮਿਰਚ, ਸਾਰਾ ਕੁਝ ਯਾਨੀ ਕਿ ਦੇਸੀ ਮਸਾਲੇ ਦੇ ਤੌਰ ਤੇ ਇਹਦੇ ਵਿੱਚ ਬਾਰਾਂ ਪੰਦਰਾਂ ਚੀਜ਼ਾਂ ਦਾ ਇਹ ਮਸਾਲਾ ਜਿਹੜਾ ਤਿਆਰ ਹੁੰਦਾ, ਜਿਹਨੂੰ ਆਪਾਂ ਪੀਸ ਕੇ ਗ੍ਰਾਈਂਡਰ ਕਰਕੇ ਇਹਦੇ ਵਿੱਚ ਆਪਾਂ ਪਹਿਲਾਂ ਹੀ ਪਾ ਸਕਦੇ ਹਾਂ। ਇਹ ਸਾਰਾ ਨਹੀਂ ਆਪਾਂ ਪਹਿਲਾਂ ਪਾਉਣਾ, ਸਾਰਾ ਜਦੋਂ ਗੰਢੇ ਭੁੰਨਾਂਗੇ, ਲਸਣ ਅਦਰਕ ਭੁੰਨਾਂਗੇ ਉਦੋਂ ਪਾਉਣਾ। ਇਹ ਲਗਭਗ ਉਦੋਂ ਪਹਿਲਾਂ ਆਪਾਂ ਇੱਕ ਸਿਰਫ ਇਸ ਕਰਕੇ ਪਾਉਣਾ ਕਿਉਂਕਿ ਨਮਕ ਹੈ ਜਿਹੜਾ ਇਹਨੂੰ ਛੇਤੀ ਯਾਨੀ ਕਿ ਗਾਲ ਦਿੰਦਾ। ਨਮਕ, ਅਦਰਕ, ਹਲਦੀ, ਮਿਰਚ ਤੇ ਆਪਣਾ ਮਸਾਲਾ ਇਹ ਲੋੜ ਮੁਤਾਬਕ ਆਪਾਂ ਜਿੰਨਾ ਦਸ ਕੇ ਜੀ ਮੀਟ ਦੇ ਹਿਸਾਬ ਨਾਲ ਕੁਛ ਥੋੜ੍ਹਾ ਥੋੜ੍ਹਾ ਜਿਹੜਾ ਉਹ ਪਹਿਲਾਂ ਪਾ ਲਾਂਗੇ। ਠੀਕ ਹੈ ਜੀ। ਕੁਆਂਟੀਟੀ ਦੇਖੋ ਸਾਡੀ ਤਾਂ ਮਿਣੀ ਤੁਲੀ ਹੋਈ ਆ, ਮੈਂ ਕੁਆਂਟੀਟੀ ਸਾਰਿਆਂ ਨੂੰ ਜੈਨੂਅਨ ਨਹੀਂ ਦੱਸੂਗਾ ਕਿਉਂਕਿ ਇੱਕ ਬਿਜ਼ਨਸ ਦਾ ਪਾਰਟ ਹੈ, ਤੁਸੀਂ ਵੀ ਨਾ ਦੱਸਿਓ। ਉਸ ਤੋਂ ਬਾਅਦ ਇਹਨੂੰ ਆਪਾਂ ਯਾਨੀ ਕਿ ਮਿਕਸ ਕਰ ਲਓ ਇਸ ਤਰ੍ਹਾਂ, ਕਿਉਂਕਿ ਜਦੋਂ ਦੇਖੋ ਆਪਣੇ ਹੱਥਾਂ ਦੇ ਉੱਪਰ ਮਸਾਲਾ ਨੂਣ ਮਿਰਚ ਨਹੀਂ ਚਿੰਬੜਦਾ ਜਦੋਂ ਆਪਣੇ ਗਲਵਜ਼ ਪਾਏ ਹੋਣਗੇ। ਦੂਸਰਾ ਜਿਹੜੀ ਕੁਆਲਿਟੀ ਆ ਉਹ ਵੀ ਬਣੀ ਰਹੂਗੀ, ਬੈਕਟੀਰੀਆ ਜਿਹੜਾ ਬਾਹਰਲਾ ਉਹ ਮੀਟ ਦੇ ਵਿੱਚ ਨਹੀਂ ਚਿੰਬੜੂਗਾ। ਠੀਕ ਹੈ ਜੀ। ਇਸ ਲਈ ਬੜਾ ਹੀ ਇਹਨੂੰ ਤਰੀਕੇ ਦੇ ਨਾਲ ਆ ਜਿਹੜਾ ਆਪਾਂ ਮਿਕਸ ਕਰ ਲਾਂਗੇ। ਕੁਛ ਮਿਕਸ ਇਹ ਇੱਥੇ ਹੋ ਜਾਊਗਾ ਤੇ ਕੁਛ ਮਿਕਸ ਇਹ ਜਦੋਂ ਆਪਾਂ ਇਹਦੇ ਵਿੱਚ ਖੁਰਚਣਾ ਮਾਰਾਂਗੇ ਉਦੋਂ ਹੋ ਜਾਊਗਾ। ਠੀਕ ਹੈ ਜੀ। ਹੁਣ ਇਹਦੇ ਵਿੱਚ ਮਸਾਲਾ ਜਿਹੜਾ ਉਹ ਮਿਕਸ ਹੋ ਚੁੱਕਿਆ। ਠੀਕ ਹੈ ਜੀ। ਹੁਣ ਆਪਾਂ ਇਸ ਤੋਂ ਬਾਅਦ ਵਾਲਾ ਜਿਹੜਾ ਸਟੈਪ ਹੈ ਉਹ ਆਪਾਂ ਕੀ ਕਰਾਂਗੇ, ਆਪਣੇ ਕੋਲ ਕਿਹੜੀ ਕਿਹੜੀ, ਇੱਕ ਤਾਂ ਗੈਸ ਸਿਲੰਡਰ ਤੇ ਕੜਾਹਾ ਤੇ ਖੁਰਚਣਾ, ਇਹ ਸਾਰੀਆਂ ਚੀਜ਼ਾਂ ਆਪਣੇ ਕੋਲ ਚਾਹੀਦੀਆਂ ਜਿਹੜਾ ਬੱਕਰੇ ਦਾ ਅਚਾਰ ਪਾਉਣ ਦੇ ਵਿੱਚ ਆਪਾਂ ਨੂੰ ਮਦਦ ਕਰਦੀਆਂ ਨੇ। ਉਸ ਤੋਂ ਬਾਅਦ ਆਪਾਂ ਜਿਹੜੇ ਭੱਠੀ ਆ ਇਹ ਚਾਲੂ ਹੋ ਚੁੱਕੀ ਆ। ਭੱਠੀ ਦਾ ਜਿਹੜਾ ਸੇਕ ਹੈ, ਜਿੰਨੀ ਦੇਰ ਤੱਕ ਆਪਾਂ ਮੀਟ ਨੂੰ ਭੁੰਨਾਂਗੇ ਬਹੁਤ ਹੀ ਮੀਡੀਅਮ ਚਾਹੀਦਾ। ਇਹ ਨਾ ਹੋਵੇ ਵੀ ਇੱਕੋ ਲਗਤ ਆਪਾਂ ਉਹਦੀ ਲਾਟ ਕਢਾ ਦਈਏ ਜਾਂ ਬਹੁਤ ਜ਼ਿਆਦਾ ਘੱਟ ਸਲੋ ਕਰ ਦਈਏ ਤੇ ਉਹ ਬਹੁਤ ਜ਼ਿਆਦਾ ਸਮਾਂ ਲੈ ਜੇ। ਉਹਦੇ ਨਾਲ ਆਪਣੀ ਗੈਸ ਦੀ ਬਚਤ ਰਹੂ ਤੇ ਜਿਹੜਾ ਮੀਟ ਹੈ ਇਹ ਆਪਣਾ ਸਹੀ ਟਾਈਮ ਦੇ ਵਿੱਚ ਯਾਨੀ ਕਿ ਇਹਨੇ ਪ੍ਰੋਸੈਸ ਦੇ ਵਿੱਚ ਆ ਜਾਣਾ। ਠੀਕ ਹੈ ਜੀ। ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਹੋਰ ਤੇਜ਼ ਕਰ ਦਾਂਗੇ। ਹੁਣ ਦੇਖੋ ਜਿਹੜਾ ਇਹ ਮੀਟ ਆ ਜੀ, ਇਹ ਮੀਟ ਨੂੰ ਆਪਾਂ ਕੜਾਹੇ ਦੇ ਵਿੱਚ ਇਸ ਤਰ੍ਹਾਂ ਪਾ ਦਿਆਂਗੇ।
ਤੁਸੀਂ ਅੱਧਾ ਘੰਟਾ ਪੌਣਾ ਘੰਟਾ। ਬਾਈ ਬਿਜ਼ੀ ਨੇ।
ਠੀਕ ਹੈ ਜੀ। ਇਹ ਕੜਾਹੇ ਦੇ ਵਿੱਚ ਜਿਹੜਾ ਦਸ ਕੇ ਜੀ ਮੀਟ ਮਸਾਲੇ ਰਲ ਕੇ ਪੈ ਚੁੱਕਿਆ, ਠੀਕ ਹੈ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਲੋੜ ਦੇ ਅਨੁਸਾਰ, ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਵੀ ਵਿਨੀਗਰ ਆਪਾਂ ਇਹਨੂੰ ਗਾਲਣ ਦੇ ਲਈ ਜਿਹੜਾ ਯੂਜ਼ ਹੁੰਦਾ ਉਹ ਆਪਾਂ, ਕਿਉਂਕਿ ਸਾਡੀ ਕੁਆਂਟੀਟੀ ਮਿਣੀ ਹੈ ਵੀ ਕਿੰਨਾ ਪਾਉਣਾ, ਸਾਡਾ ਹੱਥ ਟਿਕਿਆ ਰੋਜ਼ ਦਾ ਕੰਮ ਕਰਕੇ, ਤੇ ਆਪਾਂ ਇਹਨੂੰ ਗਾਲਣ ਦੇ ਲਈ ਵਿਨੀਗਰ ਹੈ ਜਿਹੜਾ ਇਹਦੇ ਵਿੱਚ ਆਪਾਂ ਯੂਜ਼ ਕਰ ਸਕਦੇ ਹਾਂ। ਠੀਕ ਹੈ ਜੀ। ਤਾਂ ਇਹਦੇ ਨਾਲ ਹੀ ਆਪਾਂ ਜਿਹੜਾ ਖੁਰਚਣਾ ਉਹ ਚਲਾ ਦਿੱਤਾ ਜੀ, ਜਿਹਦੇ ਨਾਲ ਜਿਹੜਾ ਮੀਟ ਹੈ ਉਹ ਗਰਮ ਹੋਣਾ ਸ਼ੁਰੂ ਹੋ ਗਿਆ। ਜਦੋਂ ਆਪਾਂ ਮਸਾਲੇ ਵਾਲਾ ਜਾਂ ਮੀਟ ਦੇ ਵਿੱਚ ਨੂਣ ਮਿਰਚ ਜਿਹੜਾ ਆਪਣਾ ਰਲ ਚੁੱਕਿਆ, ਉਹ ਜਦੋਂ ਆਪਾਂ ਕੜਾਹੇ ਦੇ ਵਿੱਚ ਪਾਉਣਾ ਤਾਂ ਉਹ ਕੱਲਾ ਪਾਉਣਾ, ਨਾ ਹੀ ਆਪਾਂ ਤੇਲ ਪਾਉਣਾ ਪਹਿਲਾਂ ਤੇ ਨਾ ਹੀ ਆਪਾਂ ਪਹਿਲਾਂ ਪਾਣੀ ਪਾਉਣਾ, ਕਿਉਂਕਿ ਮੀਟ ਦੇ ਵਿੱਚ ਜਿਹੜਾ ਪਾਣੀ ਹੁੰਦਾ ਉਹ ਆਪਣੇ ਆਪ ਹੀ ਕੁਝ ਸਮੇਂ ਦੇ ਬਾਅਦ ਤੁਹਾਨੂੰ ਦਿਖਾਉਣੇ ਆ, ਇਹਦੇ ਵਿੱਚੋਂ ਹੀ ਪਾਣੀ ਨਿਕਲ ਜਾਣਾ। ਠੀਕ ਹੈ ਜੀ। ਇੱਕ ਵਾਰ ਇਹਦੇ ਵਿੱਚ ਆਪਾਂ ਇਹਨੂੰ ਮਿਕਸ ਕਰਕੇ ਪੂਰਾ ਅੱਛੀ ਤਰ੍ਹਾਂ ਯਾਨੀ ਕਿ ਖੁਰਚਣਾ ਜਿਹੜਾ ਮਾਰ ਕੇ, ਉਦੋਂ ਬਾਅਦ ਕੀ ਕਰਾਂਗੇ ਆਪਾਂ ਇਹਨੂੰ ਜਦੋਂ ਇਹਦੇ ਨਾਲ ਖੁਰਚਣਾ ਮਾਰ ਕੇ ਉਦੋਂ ਬਾਅਦ ਆਪਾਂ ਇਸੇ ਮਸਾਲੇ ਵਾਲੇ ਢੱਕਣ ਦੇ ਨਾਲ ਇਹਨੂੰ ਆਪਾਂ ਜਿਹੜੀ ਇਹਦੀ ਭਾਫ ਹੈ ਉਹ ਉੱਪਰੋਂ ਬੰਦ ਕਰ ਦਿਆਂਗੇ। ਜਦੋਂ ਬੰਦ ਹੋ ਗਿਆ, ਜਿਹੜੀ ਇਹਦੀ ਭਾਫ ਹੈ ਉਹ ਭਾਫ ਇਹਦੇ ਵਿੱਚ ਬਣ ਜੂ, ਜਿਹਦੇ ਨਾਲ ਆਪਣੇ ਗੈਸ ਦੀ ਵੀ ਬਚਤ ਹੋਊਗੀ ਤੇ ਇਹਨੇ ਯਾਨੀ ਕਿ ਬਣ ਵੀ ਛੇਤੀ ਜਾਣਾ ਸਮੇਂ ਤੋਂ ਪਹਿਲਾਂ। ਯਾਨੀ ਕਿ ਜੇ ਆਪਾਂ ਇਹਦੀ ਭਾਫ ਬਾਹਰ ਜਾਣ ਦੇਵਾਂਗੇ ਤਾਂ ਉਹਦੇ ਨਾਲ ਸਿਲੰਡਰ ਦੀ ਖਪਤ ਜ਼ਿਆਦਾ ਹੋਊਗੀ ਤੇ ਜਿਹੜੀ ਇਹਦੀ ਸਮੈਲ ਹੈ, ਜਿਹੜਾ ਇਹਦਾ ਟੇਸਟ ਹੈ ਉਹ ਹੋਰ ਵੀ ਜ਼ਿਆਦਾ ਵਧੀਆ ਬਣੂਗਾ ਜਦੋਂ ਆਪਾਂ ਇਹਦੀ ਭਾਫ ਹੈ ਜਿਹੜੀ ਬੰਦ ਕਰ ਦਿਆਂਗੇ। ਠੀਕ ਹੈ ਜੀ। ਹੁਣ ਕੁਝ ਹੀ ਮਿੰਟ ਦੇ ਵਿੱਚ ਬਾਅਦ ਆਪਾਂ ਮਿਲਦੇ ਹਾਂ ਵੀ ਇਹਦੀ ਕੀ ਪੋਜੀਸ਼ਨ ਹੈ, ਇਹਦੇ ਵਿੱਚੋਂ ਕਿਵੇਂ ਪਾਣੀ ਨਿਕਲਦਾ, ਕਿੰਨਾ ਪਾਣੀ ਇਹਦੇ ਵਿੱਚੋਂ ਆਪਣੇ ਆਪ ਹੀ ਨਿਕਲ ਜਾਂਦਾ। ਹਾਂਜੀ, ਤੁਹਾਨੂੰ ਦਿਖਾਉਣਾ ਚਾਹੁੰਦੇ ਆ ਵੀ ਜਿਸ ਤਰ੍ਹਾਂ ਆਪਾਂ ਇਹਦੇ ਵਿੱਚ ਮਟਨ ਪਾਇਆ ਸੀਗਾ ਤੇ ਹੁਣ ਉਹਦੀ ਕੀ ਪੋਜੀਸ਼ਨ ਹੋਊਗੀ, ਤੇ ਜਿਹੜੀ ਭਾਫ ਆ ਉਹਦੀ ਬਣ ਚੁੱਕੀ ਆ, ਜਿਹੜਾ ਉਹਦੇ ਵਿੱਚੋਂ ਪਾਣੀ ਹੈ ਉਹ ਨਿਕਲ ਰਿਹਾ ਹੈਗਾ। ਤੇ ਦੇਖੋ ਇਸ ਤਰ੍ਹਾਂ ਇਹਨੂੰ ਆਪਾਂ ਇੱਧਰ ਸਾਈਡ ਤੇ ਰੱਖ ਦਿਆਂਗੇ ਤੇ ਉਦੋਂ ਬਾਅਦ ਆਪਾਂ ਦੇਖੋ ਇਹਦੇ ਵਿੱਚੋਂ ਹੀ ਜਿਹੜਾ ਪਾਣੀ ਹੈ ਉਹ ਨਿਕਲਣਾ ਸ਼ੁਰੂ ਹੋ ਗਿਆ। ਆ ਜਿਹੜੀ ਭਾਫ ਹੈ ਜੀ, ਇਹ ਸਿਰਫ ਪਾਣੀ ਦਾ ਰੂਪ ਹੈ ਜਿਹੜਾ ਉੱਡ ਰਿਹਾ। ਇਹਦੇ ਵਿੱਚੋਂ ਜਿੰਨੀ ਦੇਰ ਤੱਕ ਸਾਰਾ ਪਾਣੀ ਮੀਟ ਦੇ ਵਿੱਚੋਂ ਨਹੀਂ ਨਿਕਲੂਗਾ, ਉਨੀ ਦੇਰ ਤੱਕ ਜਿਹੜਾ ਇਹ ਖਰਾਬ ਹੋਣ ਦੇ ਚਾਂਸ ਰਹਿ ਜਾਂਦੇ ਨੇ। ਇਸ ਲਈ ਬਿਲਕੁਲ ਹੀ ਵਧੀਆ ਤਰੀਕੇ ਦੇ ਨਾਲ ਜਦੋਂ ਇਹ ਭੁੰਨਿਆ ਗਿਆ ਤਾਂ ਉਦੋਂ ਬਾਅਦ ਇਹਦੇ ਵਿੱਚ ਜਿਹੜਾ ਮਸਾਲਾ ਭੁੰਨ ਕੇ ਆਪਾਂ ਰਲਾਵਾਂਗੇ। ਦੁਬਾਰਾ ਮਿਲਦੇ ਹਾਂ। ਉਸੇ ਤਰੀਕੇ ਦੇ ਨਾਲ ਇਹਨੂੰ ਆਪਾਂ ਵਾਰ-ਵਾਰ ਢੱਕਦੇ ਰਹਾਂਗੇ। ਹਾਂਜੀ ਦੋਸਤੋ, ਕੁਝ ਸਮਾਂ ਇਹਨੂੰ ਰੱਖੇ ਨੂੰ ਹੋ ਗਿਆ, ਯਾਨੀ ਕਿ ਵੀਹ ਤੋਂ ਪੱਚੀ ਮਿੰਟ ਦਾ ਸਮਾਂ ਯਾਨੀ ਕਿ ਇਹਨੂੰ ਹੋ ਚੁੱਕਿਆ ਰੱਖੇ ਨੂੰ। ਉਸ ਤੋਂ ਬਾਅਦ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਸੀ ਵੀ ਇਹਦੇ ਵਿੱਚੋਂ ਆਪਣੇ ਆਪ ਆ ਜਿਹੜਾ ਪਾਣੀ ਹੈ, ਆਪਾਂ ਬਿਲਕੁਲ ਪਾਣੀ ਇਹਦੇ ਵਿੱਚ ਪਾਇਆ ਨਹੀਂ ਹੈਗਾ। ਇਹ ਦੇਖੋ ਤੁਹਾਡੇ ਸਾਹਮਣੇ ਹੀ ਜਿਹੜਾ ਪਾਣੀ ਆ ਇਹਦੇ ਮੀਟ ਦੇ ਵਿੱਚੋਂ ਹੀ ਨਿਕਲ ਚੁੱਕਿਆ। ਇਹ ਪਾਣੀ ਨੇ ਉੱਡ ਜਾਣਾ ਤਾਂ ਜਿਹੜਾ ਯਾਨੀ ਕਿ ਇਹ ਇਹਦੀ ਲਾਈਫ ਹੈ, ਜਿਹੜੀ ਸ਼ੈਲਫ ਲਾਈਫ ਹੈ ਇਹਦੀ, ਉਹ ਯਾਨੀ ਕਿ ਵੱਧ ਜਾਣੀ ਹੈ। ਦੇਖੋ ਬਿਲਕੁਲ ਖੁਰਚਣਾ ਵੀ ਬੜਾ ਆਸਾਨੀ ਦੇ ਨਾਲ ਜਿਹੜਾ ਇਹਦੇ ਵਿੱਚ ਉਹ ਚੱਲਣ ਲੱਗ ਗਿਆ, ਕਿਉਂਕਿ ਇਹ ਅਲੱਗ-ਅਲੱਗ ਹੋ ਗਿਆ। ਬਸ ਹੁਣ ਇਹ ਦਸ ਤੋਂ ਬਾਰਾਂ ਮਿੰਟ ਦੇ ਵਿੱਚ ਵਿੱਚ ਜਿਹੜਾ ਇਹ ਤਿਆਰ ਹੋ ਜਾਣਾ। ਉਸ ਤੋਂ ਬਾਅਦ ਫਿਰ ਆਪਾਂ ਮਸਾਲੇ ਨੂੰ ਤਿਆਰੀ ਕਰਾਂਗੇ ਤੇ ਫਿਰ ਇਹਨਾਂ ਨੂੰ ਮਿਕਸ ਕਰਾਂਗੇ। ਦੇਖੋ ਜੀ, ਪਾਣੀ ਇਸੇ ਤਰ੍ਹਾਂ ਉੱਡਦਾ ਰਹਿੰਦਾ ਤੇ ਬਸ ਥੋੜੇ ਹੀ ਸਮੇਂ ਦੇ ਵਿੱਚ ਇਹ ਤਿਆਰ ਹੋਣ ਵਾਲਾ ਹੈਗਾ। ਲਓ ਜੀ ਦੋਸਤੋ, ਹੁਣ ਆਪਾਂ ਇਹਨੂੰ ਦੁਬਾਰਾ ਚੈੱਕ ਕਰਦੇ ਹਾਂ ਵੀ ਇਹ ਇਹਦੀ ਪੋਜੀਸ਼ਨ ਹੈ ਜਿਹੜੀ ਉਹ ਤੁਹਾਨੂੰ ਦਿਖਾਉਣ ਜਾ ਰਿਹਾ ਵੀ ਕਿੰਨਾ ਕੁ ਇਹ ਜਿਹੜਾ ਤਿਆਰ ਹੋ ਚੁੱਕਿਆ। ਪਹਿਲਾਂ ਆਪਾਂ ਢੱਕਣ ਨੂੰ ਸਾਈਡ ਤੇ ਰੱਖ ਦਈਏ। ਉਸ ਤੋਂ ਬਾਅਦ ਦੇਖੋ ਜੀ, ਹੁਣ ਇਹ ਆਪਣਾ ਜਿਹੜਾ ਘਿਓ, ਚਰਬੀ ਜੋ ਵੀ ਇਹ ਸਾਰਾ ਪਾਣੀ ਇਹਦਾ ਮੱਚ ਚੁੱਕਿਆ ਤੇ ਹੁਣ ਇਹ ਮਸਾਲਾ ਰਲਾਉਣ ਦੇ ਜਿਹੜਾ ਕਾਬਲ ਹੋ ਚੁੱਕਿਆ, ਬਿਲਕੁਲ ਤਿਆਰ ਹੋ ਗਿਆ। ਆਪਾਂ ਨੂੰ ਕਿਵੇਂ ਪਤਾ ਲੱਗੂ ਵੀ ਇਹ ਤਿਆਰ ਹੋ ਗਿਆ? ਵੈਸੇ ਤਾਂ ਤੁਹਾਨੂੰ ਖੁਰਚਣੇ ਦੀ ਆਵਾਜ਼ ਵੀ ਦੱਸ ਰਹੀ ਹੈ ਵੀ ਕਿੰਨੀ ਰੈਲੀ ਚੱਲ ਰਹੀ ਹੈ, ਕਿਉਂਕਿ ਜਿਹੜੇ ਜੁਆਇੰਟ ਹੁੰਦਾ ਥੋੜਾ ਬਹੁਤ ਉਹ ਟੁੱਟ ਜਾਂਦਾ ਗਲ ਕੇ। ਉਦੋਂ ਬਾਅਦ ਪਾਣੀ ਵੀ ਮੱਚ ਚੁੱਕਿਆ ਇਹਦਾ ਜਿਹੜਾ ਇਹਨੇ ਕੱਢਿਆ ਸੀਗਾ। ਫਿਰ ਆਪਾਂ ਇਹਨੂੰ ਯਾਨੀ ਕਿ ਚੈੱਕ ਕਰਕੇ ਦੇਖ ਸਕਦੇ ਹਾਂ, ਨਾਰਮਲ ਤਰੀਕੇ ਦੇ ਨਾਲ ਇਹ ਟੁੱਟ ਰਿਹਾ ਹੈਗਾ। ਤਾਂ ਜਦੋਂ ਇਹ ਨਾਰਮਲ ਤਰੀਕੇ ਦੇ ਨਾਲ ਟੁੱਟ ਰਿਹਾ ਤਾਂ ਇਹਨੂੰ ਜਦੋਂ ਆਪਾਂ ਚਬਾਉਣ ਦੀ ਕੋਸ਼ਿਸ਼ ਕਰਾਂਗੇ, ਖਾਣ ਦੀ ਕੋਸ਼ਿਸ਼ ਕਰਾਂਗੇ, ਤਾਂ ਇਹ ਆਸਾਨੀ ਨਾਲ ਆ ਜਿਹੜਾ ਇਹ ਖਾਧਾ ਜਾ ਸਕੂਗਾ। ਕਦੇ ਵੀ ਗਲਤੀ ਨਾ ਕਰਿਓ। ਕਈ ਵਾਰ ਤੁਹਾਨੂੰ ਲੱਗ ਰਿਹਾ ਵੀ ਪਾਣੀ ਘੱਟ ਨਿਕਲਿਆ, ਤੁਸੀਂ ਅੱਗ ਦੀ ਜਿਹੜੀ ਤੇਜ਼ੀ ਦੇ ਨਾਲ ਤੁਸੀਂ ਚਲਾ ਰਹੇ ਹੋ ਤਾਂ ਥੱਲੇ ਲੱਗਣ ਦਾ ਵੀ ਡਰ ਹੋ ਜਾਂਦਾ। ਕਦੇ ਇਹ ਗਲਤੀ ਨਾ ਕਰੋ ਵੀ ਤੁਸੀਂ ਅੱਗ ਥੱਲੇ ਲੱਗਣ ਤੋਂ ਬਚਾਉਣ ਲਈ ਇਹਦੇ ਵਿੱਚ ਪਾਣੀ ਪਾ ਦਿਓ, ਕਿਉਂਕਿ ਜੇ ਚੱਲਦੇ 'ਚ ਪਾਣੀ ਪਾਤਾ ਤਾਂ ਇਹ ਤੁਹਾਡਾ ਸਾਰਾ ਚੀੜਾ ਹੋ ਜਾਣਾ, ਜਿਹੜਾ ਤੁਸੀਂ ਕਿਸੇ ਹਿਸਾਬ ਨਾਲ ਵੀ ਇਹਨੂੰ ਖਾ ਨਹੀਂ ਸਕੋਗੇ। ਠੀਕ ਹੈ ਜੀ, ਹੁਣ ਇਹ ਬਿਲਕੁਲ ਰੈਡੀ ਹੈ। ਇਹ ਤੋਂ ਬਾਅਦ ਆਪਾਂ ਚੱਲਦੇ ਹਾਂ ਮਸਾਲਾ ਕਿਵੇਂ ਤਿਆਰ ਕੀਤਾ ਜਾਊਗਾ। ਜਿਹੜਾ ਮਸਾਲਾ ਤਿਆਰ ਕਰਨਾ ਉਹ ਉਦੋਂ ਬਾਅਦ ਇਹਦੇ ਵਿੱਚ ਕਿੱਦਾਂ ਮਿਕਸ ਕਰਨਾ, ਬਿਲਕੁਲ ਪੈਕਿੰਗ ਤੱਕ ਤੁਹਾਨੂੰ ਲੈ ਕੇ ਚੱਲਾਂਗੇ। ਓਕੇ, ਜੁੜੇ ਰਹੋ ਮਿੱਤਰੋ। ਹਾਂਜੀ ਦੋਸਤੋ, ਆਪਾਂ ਯਾਨੀ ਕਿ ਜਿਹੜਾ ਅਚਾਰ ਨੂੰ ਆਪਾਂ ਬੱਕਰੇ ਦੇ ਅਚਾਰ ਨੂੰ ਆਪਾਂ ਭੁੰਨਿਆ, ਉਹ ਭੁੰਨ ਚੁੱਕੇ ਆ। ਹੁਣ ਆਪਾਂ ਇਹਦੇ ਲਈ ਮਸਾਲਾ ਤਿਆਰ ਕਰ ਰਹੇ ਹਾਂ। ਮਸਾਲਾ ਤਿਆਰ ਕਰਨ ਦੇ ਲਈ ਉਸੇ ਕੜਾਹੇ ਦੇ ਵਿੱਚੋਂ ਆਪਾਂ ਇਹਨੂੰ ਬਾਹਰ ਕੱਢ ਦਿੱਤਾ ਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਸਰ੍ਹੋਂ ਦਾ ਤੇਲ ਉਹ ਪਾ ਰਹੇ ਹਾਂ। ਲਗਭਗ ਇਹਦੇ ਵਿੱਚ ਜੈਨੂਅਨ ਕੁਆਂਟੀਟੀ ਮੈਂ ਕਿਸੇ ਨੂੰ ਵੀ ਨਹੀਂ ਦੱਸੂਗਾ ਵੀਰੇ, ਬੇਨਤੀ ਹੈ ਇਹ, ਮਾਫੀ ਚਾਹੁੰਦਾ ਮੈਂ ਇਸ ਗੱਲ ਦੀ। ਲਗਭਗ ਤਿੰਨ ਕੁ ਲੀਟਰ ਦੇ ਲਗਭਗ ਜਿਹੜਾ ਸਰ੍ਹੋਂ ਦਾ ਤੇਲ ਹੈ ਉਹ ਇਹਦੇ ਵਿੱਚ ਆਪਾਂ ਪਾ ਚੁੱਕੇ ਹਾਂ। ਠੀਕ ਹੈ ਜੀ। ਤੇ ਇਸ ਤੋਂ ਬਾਅਦ ਕੀ ਕਰਨਾ ਆਪਾਂ, ਯਾਨੀ ਕਿ ਚਲਦੇ ਚਲਦੇ ਆਪਾਂ ਤੇਲ ਦੇ ਵਿੱਚ ਦੋ ਤਿੰਨ ਪਿਆਜ਼ ਦੀਆਂ ਜਿਹੜੀਆਂ ਫਾੜੀਆਂ ਉਹ ਸੁੱਟ ਦਿਆਂਗੇ। ਜਿਹੜਾ ਗੈਸ ਆ ਉਹਨੂੰ ਆਪਾਂ ਤੇਜ਼ ਕਰ ਦਿਆਂਗੇ। ਇਹ ਪਿਆਜ਼ ਸੁੱਟਣ ਦਾ ਮਤਲਬ ਕੀ ਹੈ, ਜਿਹੜੀ ਤੇਲ ਦੀ ਕੜੱਤਣ ਹੈ ਉਹ ਪਿਆਜ਼ ਹੈ ਇਹ ਸਾਰੀ ਕੈਚ ਕਰ ਜੂਗਾ, ਖਤਮ ਕਰ ਦੂਗਾ ਕੜੱਤਣ। ਜਦੋਂ ਬਿਲਕੁਲ ਪਿਆਜ਼ ਲਾਲ ਹੋ ਗਿਆ, ਇਸ ਪਿਆਜ਼ ਨੂੰ ਆਪਾਂ ਬਾਹਰ ਸੁੱਟ ਦਿਆਂਗੇ ਤੇ ਇਹਦੇ ਵਿੱਚ ਜਿਹੜਾ ਦੂਜਾ ਮਸਾਲਾ ਲਸਣ, ਹਰੀ ਮਿਰਚ ਤੇ ਆਪਣਾ ਅਦਰਕ ਤੇ ਗੰਢੇ, ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਦੁਬਾਰੇ ਤੋਂ ਭੁੰਨਾਂਗੇ। ਠੀਕ ਹੈ ਜੀ, ਮਿਲਦੇ ਆ ਥੋੜੀ ਦੇਰ ਬਾਅਦ। ਹਾਂਜੀ ਦੋਸਤੋ, ਹੁਣ ਇਹ ਜਿਹੜਾ ਤੇਲ ਆ ਇਹ ਗਰਮ ਹੋ ਚੁੱਕਿਆ। ਆਪਾਂ ਇਹਦੇ ਵਿੱਚ ਸਭ ਤੋਂ ਪਹਿਲਾਂ ਪਿਆਜ਼ ਆ ਜਿਹੜਾ ਉਹ ਪਾਵਾਂਗੇ। ਪਿਆਜ਼ ਦੀ ਜਿਹੜੀ ਕਟਾਈ ਹੋਣੀ ਚਾਹੀਦੀ ਆ ਉਹ ਬਾਹਲਾ ਜ਼ਿਆਦਾ ਬਰੀਕ ਨਹੀਂ ਹੋਣੀ ਚਾਹੀਦੀ, ਮੋਟੀ ਹੋਣੀ ਚਾਹੀਦੀ ਆ, ਕਿਉਂਕਿ ਇਹਨੇ ਤੇਲ ਦੇ ਵਿੱਚ ਭੁੱਜ ਕੇ ਬਿਲਕੁਲ ਹੀ ਛੋਟਾ ਪੀਸ ਰਹਿ ਜਾਣਾ। ਇਹਨੂੰ ਚੰਗੀ ਤਰ੍ਹਾਂ ਆਪਾਂ ਜਿਹੜਾ ਮਿਕਸ ਕਰ ਦਈਏ। ਸਭ ਤੋਂ ਪਹਿਲਾਂ ਪਿਆਜ਼ ਦੀ ਕੁਆਂਟੀਟੀ ਜ਼ਿਆਦਾ ਆ, ਉਹਦੇ ਕਾਰਨ ਆਪਾਂ ਸਾਰਾ ਕੁਝ ਇਕੱਠਾ ਨਹੀਂ ਭੁੰਨਾਂਗੇ, ਪਹਿਲਾਂ ਪਿਆਜ਼ ਭੁੰਨਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਜਦੋਂ ਪਿਆਜ਼ ਅੱਧੀ ਮਾਤਰਾ ਦੇ ਵਿੱਚ ਰਹਿ ਗਿਆ, ਫਿਰ ਆਪਾਂ ਅਦਰਕ ਤੇ ਹਰੀ ਮਿਰਚ ਪਾਵਾਂਗੇ। ਦੇਖੋ ਜੀ, ਜਿਸ ਤਰ੍ਹਾਂ ਆਪਾਂ ਮਸਾਲਾ ਭੁੰਨ ਰਹੇ ਹਾਂ ਤੇ ਪਿਆਜ਼ ਪਾਏ ਹੋਏ ਆ ਇਹਦੇ ਵਿੱਚ ਆਪਣੇ। ਪਿਆਜ਼ ਜਦੋਂ ਅੱਧੇ ਤੋਂ ਜ਼ਿਆਦਾ ਭੁੱਜ ਚੁੱਕੇ ਨੇ ਤਾਂ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਲਸਣ, ਲਸਣ ਨੂੰ ਜ਼ਿਆਦਾ ਬਰੀਕ ਗ੍ਰਾਈਂਡਰ ਕਰਕੇ ਇਹਦਾ ਪਾਣੀ ਨਹੀਂ ਕੱਢਣਾ, ਇਸੇ ਤਰ੍ਹਾਂ ਮੋਟੀ ਲਸਣ ਇਹਦੇ ਵਿੱਚ ਆਪਾਂ ਜਿਹੜੀ ਪਾ ਦੇਣੀ ਆ। ਲਸਣ ਦੇਖੋ ਆਪਾਂ ਨੂੰ ਪਤਾ ਸਾਰਿਆਂ ਨੂੰ ਵੀ ਸਭ ਤੋਂ ਗੁਣਕਾਰੀ ਚੀਜ਼ ਹੈ ਜਿਹੜੀ ਲਸਣ ਆ, ਤੇ ਦੂਸਰਾ ਇਹਦਾ ਟੇਸਟ ਵੀ ਬਣਾਉਂਦੀ ਹੈ ਤੇ ਇਹਦਾ ਫਲੇਵਰ ਵੀ ਬਣਾਉਂਦੀ ਹੈ। ਉਸ ਤੋਂ ਬਾਅਦ ਦੇਖੋ ਅਦਰਕ ਬਿਲਕੁਲ ਹੀ ਮੋਟਾ ਜਿਹੜਾ ਕੁੰਡੇ ਦੇ ਵਿੱਚ ਕੁੱਟਿਆ ਹੋਇਆ ਅਦਰਕ ਆਪਾਂ ਇਹਦੇ ਵਿੱਚ ਇਹਦੀ ਲੋੜ ਅਨੁਸਾਰ ਪਾ ਦਿੱਤਾ। ਠੀਕ ਹੈ ਜੀ। ਤੇ ਹੁਣ ਇਹਨੂੰ ਆਪਾਂ ਇਹਦੇ ਵਿੱਚ ਮਿਕਸ ਕਰ ਦਿਓ। ਮਿਕਸ ਕਰਕੇ ਉਦੋਂ ਬਾਅਦ ਆਪਣੀ ਜਿਹੜੀ ਹਰੀ ਮਿਰਚ, ਹਰੀ ਮਿਰਚ ਦੇਖੋ ਬਿਲਕੁਲ ਹੀ ਮੋਟੀ ਕਟਾਈ ਇਹਦੀ ਕੀਤੀ ਹੋਈ ਜਿਹੜੀ ਕੁੰਡੇ ਦੇ ਕੁੰਡੇ ਦੇ ਵਿੱਚ, ਉਹ ਵੀ ਆਪਾਂ ਇਹਦੇ ਵਿੱਚ ਲੋੜ ਮੁਤਾਬਕ ਪਾ ਦਿੱਤੀ ਹੈ। ਠੀਕ ਹੈ ਜੀ। ਤੇ ਹਰੀ ਮਿਰਚ ਦੀ ਮਾਤਰਾ ਆਪਾਂ ਕੁਆਂਟੀਟੀ ਦੇ ਹਿਸਾਬ ਨਾਲ ਪਾਉਣੀ ਆ।
ਬਿਲਕੁਲ ਹੀ ਮੋਟੀ ਕਟਾਈ, ਇਹਦੇ ਵਿੱਚ ਗੰਢਾ, ਲਸਣ, ਅਦਰਕ ਤੇ ਹਰੀ ਮਿਰਚ, ਇਹ ਚਾਰੋਂ ਚੀਜ਼ਾਂ ਮਸਾਲੇ ਦੇ ਲਈ ਤਿਆਰ ਨੇ, ਕਿਉਂਕਿ ਚਾਰੋਂ ਹੀ ਗੁਣਕਾਰੀ ਹੈ ਸਿਹਤ ਦੇ ਲਈ। ਇਹਦੇ ਵਿੱਚ ਕੋਈ ਵੀ ਐਕਸਟਰਾ ਕੋਈ ਕੋਈ ਕੈਮੀਕਲ ਜਾਂ ਕੋਈ ਹੋਰ ਕੋਈ ਚੀਜ਼ ਇਹਨੂੰ ਸਵਾਦ ਬਣਾਉਣ ਵਾਸਤੇ ਆਪਾਂ ਨਹੀਂ ਪਾਇਆ। ਸਾਰਾ ਕੁਝ ਹੀ ਆਪਾਂ ਰਸੋਈ ਦੇ ਮੁਤਾਬਕ ਜੈਨੂਅਨ ਚੀਜ਼ਾਂ ਜਿਹੜੀਆਂ ਘਰਾਂ ਦੇ ਵਿੱਚ ਆਪਾਂ ਵਰਤਦੇ ਹਾਂ, ਉਹੀ ਪਾਈਆਂ ਗਈਆਂ ਨੇ। ਉਸ ਤੋਂ ਬਾਅਦ ਇਹਨੂੰ ਮਿਕਸ ਕਰ ਲਾਂਗੇ ਆਪਾਂ ਪੂਰਾ ਚੰਗੀ ਤਰ੍ਹਾਂ, ਕਿਉਂਕਿ ਇੱਕ ਇਦਾਂ ਦਾ ਮਸਾਲਾ ਬਣ ਜੂਗਾ ਵੀ ਕੱਲੀ ਕੱਲੀ ਬੋਟੀ ਦੇ ਵਿੱਚ ਇਹ ਮਸਾਲਾ ਜਿਹੜਾ ਭਰ ਜਾਣਾ, ਤੇ ਜਦੋਂ ਇਹ ਭਰ ਗਿਆ ਤਾਂ ਜਿਹੜਾ ਰੈਸਪੀ ਦਾ ਜਿਹੜਾ ਸਵਾਦ ਹੈ ਉਹ ਤੁਹਾਨੂੰ ਅਲੱਗ ਤੋਂ ਹੀ ਨਜ਼ਰ ਆਊਗਾ। ਠੀਕ ਹੈ ਜੀ। ਹੁਣ ਇਹਨੂੰ ਕੁਝ ਦੇਰ ਤੱਕ ਹੋਰ ਆਪਾਂ ਭੁੰਨਾਂਗੇ। ਬਿਲਕੁਲ ਹੀ ਜਦੋਂ ਇਹ ਤਿਆਰ ਹੋ ਗਿਆ, ਫਿਰ ਇਹਦੇ ਵਿੱਚ ਆਪਾਂ ਜਿਹੜਾ ਬੱਕਰੇ ਦਾ ਮੀਟ ਹੈ ਉਹ ਮਿਕਸ ਕਰਾਂਗੇ ਤਾਂ ਇਹ ਕੰਪਲੀਟ ਤਿਆਰ ਹੋ ਸਕੇ। ਹਾਂਜੀ ਦੋਸਤੋ, ਆਪਾਂ ਜਿਹੜਾ ਮਸਾਲਾ ਉਹ ਬਣ ਚੁੱਕਿਆ, ਇਹਦਾ ਕੰਪਲੀਟ ਹੈ ਲਗਭਗ। ਜਿਸ ਤਰ੍ਹਾਂ ਆਪਾਂ ਇਹਦੇ ਵਿੱਚ ਤੁਹਾਨੂੰ ਦੱਸਿਆ ਸੀਗਾ ਵੀ ਲੋੜ ਮੁਤਾਬਕ ਨੂਣ ਤੇ ਜਿਹੜਾ ਆਪਾਂ ਮਿਰਚ ਹੈ ਉਹ ਵੀ ਪਾਇਆ ਹੈਗਾ। ਤੇ
ਉਹ ਮਾਰੀ ਚੱਲ ਲੱਖ।
ਬਾਕੀ ਇਹਦੇ ਵਿੱਚ ਜਿਸ ਤਰ੍ਹਾਂ ਜਦੋਂ ਇਹ ਗੰਢੇ ਇਹਦੇ ਵਿੱਚ ਭੁੱਜ ਗਏ, ਅਦਰਕ ਭੁੱਜ ਗਿਆ ਤੇ ਹਰੀ ਮਿਰਚ ਬਿਲਕੁਲ ਹੀ ਯਾਨੀ ਕਿ ਸੌਫਟ ਹੋ ਗਏ, ਪਾਣੀ ਇਹਨਾਂ ਦਾ ਉੱਡ ਗਿਆ। ਉਸ ਤੋਂ ਬਾਅਦ ਜਿਹੜਾ ਮਸਾਲਾ, ਜਿਹੜਾ ਆਪਾਂ ਮਸਾਲਾ ਸਾਰੀਆਂ ਚੀਜ਼ਾਂ ਦਾ ਮਿਕਸ ਹੈ, ਉਹ ਆਪਾਂ ਲੋੜ ਦੇ ਮੁਤਾਬਕ ਇਹਦੇ ਵਿੱਚ ਯਾਨੀ ਕਿ ਪਾ ਦੇਵਾਂਗੇ। ਜਿਹੜੀ ਯਾਨੀ ਕਿ ਇਹਦੀ ਖੁਸ਼ਬੂ ਬਹੁਤ ਵਧੀਆ ਖੁਸ਼ਬੂ ਹੈ, ਬੜੀ ਹੀ ਨੈਚੁਰਲ ਚੀਜ਼ ਹੈ ਇਹ, ਠੀਕ ਹੈ ਨਾ। ਜਿਹੜਾ ਇਹ ਮਸਾਲਾ ਇਹਦੇ ਬਿਨਾਂ ਯਾਨੀ ਕਿ ਜਿਹੜਾ ਬੱਕਰੇ ਦਾ ਅਚਾਰ ਹੈ ਉਹ ਪੂਰੀ ਤਰ੍ਹਾਂ ਅਧੂਰਾ ਕਹਿ ਸਕਦੇ ਹਾਂ ਆਪਾਂ। ਠੀਕ ਹੈ ਜੀ। ਇਹਨੂੰ ਆਪਾਂ ਤਿੰਨ ਤੋਂ ਲੈ ਕੇ ਚਾਰ ਕੜਛੀਆਂ ਦਸ ਕਿਲੋ ਦੇ ਹਿਸਾਬ ਨਾਲ ਆਪਾਂ ਇਹਦੇ ਵਿੱਚ ਪਾ ਲਾਂਗੇ। ਠੀਕ ਹੈ ਜੀ। ਤੇ ਮਿਰਚ ਤੇ ਨੂਣ ਆਪਾਂ ਲੋੜ ਅਨੁਸਾਰ, ਹਲਦੀ, ਇਹ ਤਿੰਨੇ ਪਹਿਲਾਂ ਆਪਾਂ ਪਾ ਚੁੱਕੇ ਹਾਂ ਇਹਦੇ ਵਿੱਚ। ਠੀਕ ਹੈ ਜੀ। ਹੁਣ ਆਪਾਂ ਇਹਦੇ ਵਿੱਚ ਮਸਾਲਾ ਪਾਇਆ ਤੇ ਉਸ ਤੋਂ ਬਾਅਦ ਹੁਣ ਆਪਾਂ ਬਿਲਕੁਲ ਮਸਾਲਾ ਦੇਖੋ ਲਾਲ ਹੋ ਚੁੱਕਿਆ, ਤੁਸੀਂ ਦਿਖਾ ਸਕਦੇ ਹੋ, ਬਿਲਕੁਲ ਪਿਆਜ਼ ਵੀ ਲਾਲ ਹੋ ਗਿਆ, ਪੂਰਾ ਮਸਾਲਾ ਜਿਹੜਾ ਯਾਨੀ ਕਿ ਤਿਆਰ ਹੋ ਚੁੱਕਿਆ, ਪਾਣੀ ਉੱਡ ਚੁੱਕਿਆ। ਜਿੰਨੀ ਦੇਰ ਤੱਕ ਜਿਹੜਾ ਮਸਾਲਾ ਉਹ ਘਿਓ ਨਹੀਂ ਛੱਡਦਾ, ਦੇਖੋ ਜਿਹੜਾ ਤੇਲ ਹੈ, ਸੌਰੀ ਜਿਹੜਾ ਤੇਲ ਹੈ ਉਹ ਛੱਡਿਆ ਇਹਨੇ, ਜਦੋਂ ਛੱਡਤਾ ਤਾਂ ਸਮਝ ਲਓ ਪਾਣੀ ਇਹਦੇ ਵਿੱਚ ਉੱਡ ਗਿਆ, ਇਹ ਕੰਪਲੀਟ ਹੋ ਚੁੱਕਿਆ। ਤਾਂ ਆਪਾਂ ਹੁਣ ਇਹਦੇ ਵਿੱਚ ਜਿਹੜਾ ਬੱਕਰੇ ਦਾ ਮੀਟ ਹੈਗਾ ਉਹ ਇਹਦੇ ਵਿੱਚ ਆਪਾਂ ਰਲਾਉਂਦੇ ਹਾਂ, ਤਾਂ ਇਹ ਜਿਹੜਾ ਇੱਕ ਦੋ ਮਿੰਟ ਦੇ ਵਿੱਚ ਇਹ ਤਿਆਰ ਹੋਣ ਜਾ ਰਿਹਾ।
ਤੁਸੀਂ ਜੁੜੇ ਰਹੋ ਵੀਡੀਓ ਦੇ ਨਾਲ। ILTI Lana TV ਤੇ ਜਿਹੜੀ ਇਹ ਵੀਡੀਓ ਹੈ, ਰੈਸਪੀ ਹੈ ਰੰਧਾਵਾ ਦੇ ਬੱਕਰੇ ਦੇ ਅਚਾਰ ਦੀ, ਤੁਸੀਂ ਅੱਜ ਇਹ ਤੇ ਚੱਲਦਾ ਦੇਖ ਰਹੇ ਹੋ। ਸਾਰੇ ਵੀਡੀਓ ਨੂੰ ਕੱਟਿਓ ਨਾ, ਸਕਿੱਪ ਨਾ ਕਰਿਓ, ਤਾਂ ਕਿ ਦੇਖੋ ਇਹ ਪੁਰਾਣੀਆਂ ਚੀਜ਼ਾਂ ਨੇ, ਭਲਵਾਨਾਂ ਦੀਆਂ, ਕਬੱਡੀ ਖਿਡਾਰੀਆਂ ਦੀਆਂ ਚੰਗੀਆਂ ਚੀਜ਼ਾਂ ਨੇ, ਕੋਈ ਗਲਤ ਚੀਜ਼ ਨਹੀਂ ਬਣ ਰਹੀ। ਇੱਦਾਂ ਦੀਆਂ ਚੀਜ਼ਾਂ ਤੁਸੀਂ ਬਣਦੀਆਂ ਜ਼ਰੂਰ ਦੇਖੋ, ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਵੀ ਜਿਹੜਾ ਰੰਧਾਵਾ ਅਚਾਰ ਦਾ ਪ੍ਰੋਡਕਟ ਬਣਾਉਂਦਾ ਤਾਂ ਉਹ ਕਿੰਨਾ ਕੁ ਜੈਨੂਅਨ ਬਣਾਉਂਦਾ, ਕਿੰਨੀ ਚੀਜ਼ ਉਹਦੇ ਵਿੱਚ ਤੁਹਾਡੇ ਜਿਹੜੇ ਬਿਲਕੁਲ ਹੀ ਕੈਮਰੇ ਦੇ ਸਾਹਮਣੇ ਆਪਾਂ ਕਰ ਦਿੱਤੀ ਆ। ਤੇ ਇਹ ਜਦੋਂ ਵੀ ਤੁਸੀਂ ਯਾਨੀ ਕਿ ਅਚਾਰ ਖਰੀਦ ਸਕਦੇ ਹੋ, ਆਪਾਂ ਕੁਛ ਟਾਈਮ ਦੇ ਵਿੱਚ ਜਿਹੜਾ ਅਚਾਰ ਹੈ ਉਹ ਕੰਪਲੀਟ ਹੋਣ ਜਾ ਰਿਹਾ, ਤੇ ਆਪਾਂ ਇਹਨੂੰ ਪੈਕਿੰਗ ਤੱਕ ਲੈ ਕੇ ਚੱਲਾਂਗੇ। ਹਾਂਜੀ ਦੋਸਤੋ, ਜਿਹੜਾ ਆਪਾਂ ਯਾਨੀ ਕਿ ਅਚਾਰ ਆਪਾਂ ਬੱਕਰੇ ਦਾ ਇਹ ਭੁੰਨਿਆ ਸੀਗਾ ਮੀਟ, ਇਹਨੂੰ ਆਪਾਂ ਭੁੰਨੇ ਹੋਏ ਮਸਾਲੇ ਦੇ ਵਿੱਚ ਪਾਉਣ ਜਾ ਰਹੇ ਹਾਂ। ਇਸ ਤਰ੍ਹਾਂ ਇਹ ਆਪਾਂ ਕੜਛੀ ਦੇ ਨਾਲ ਜਿਹੜਾ ਇਹਦਾ ਘਿਓ ਛੱਡ ਗਿਆ ਇਹ ਚਰਬੀ ਦਾ, ਉਹ ਸਾਰੇ ਦਾ ਸਾਰਾ ਜਿਹੜਾ ਆਪਾਂ ਇਹਦੇ ਵਿੱਚ ਪਾ ਰਹੇ ਹਾਂ, ਕਿਉਂਕਿ ਇਹਦੇ ਨਾਲ ਹੀ ਟੇਸਟ ਬਣਨਾ। ਦੇਖੋ ਜੀ, ਇਹ ਹੁਣ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਊਗਾ। ਮਿਕਸ ਹੋਣ ਤੋਂ ਬਾਅਦ ਦਸ ਮਿੰਟ ਆਪਾਂ ਇਹਨੂੰ ਫੇਰ ਭੁੰਨਾਂਗੇ। ਮਸਾਲੇ ਦੀ ਅੱਗ ਹੈ ਜਿਹੜੀ ਪਹਿਲਾਂ ਘੱਟ ਸੀ, ਹੁਣ ਯਾਨੀ ਕਿ ਇਹਦੀ ਅੱਗ ਹੈ ਜਿਹੜੀ ਉਹ ਦੁਬਾਰਾ ਵਧਾ ਦਿੱਤੀ ਗਈ ਆ। ਬਾ ਹੁਣ ਇਹ ਦਸ ਮਿੰਟ ਦੇ ਵਿੱਚ ਵਿੱਚ ਜਿਹੜਾ ਅਚਾਰ ਹੈ ਬੱਕਰੇ ਦਾ ਉਹ ਬਿਲਕੁਲ ਬਣ ਕੇ ਤੁਹਾਡੇ ਸਾਹਮਣੇ ਆ ਜਾਊਗਾ। ਬੜੀ ਹੀ ਪਿਓਰਿਟੀ ਸਾਰੀ ਚੀਜ਼ ਦੇ ਵਿੱਚ ਦਿਖਾਈ ਗਈ ਆ। ਤੇ ਇਸ ਤਰ੍ਹਾਂ ਜਦੋਂ ਇਹ ਸਾਰਾ ਮਿਕਸ ਹੋ ਗਿਆ ਚੰਗੀ ਤਰ੍ਹਾਂ, ਮਿਕਸ ਹੋਣ ਤੋਂ ਬਾਅਦ ਇਹ ਦੁਬਾਰਾ ਫੇਰ ਘਿਓ ਛੱਡ ਜਾਣਾ ਇਹਨੇ, ਤਾਂ ਫੇਰ ਯਾਨੀ ਕਿ ਸਮਝ ਲਓ ਆਪਣਾ ਜਿਹੜਾ ਅਚਾਰ ਹੈ ਉਹ ਬਣ ਕੇ ਰੈਡੀ ਹੋ ਗਿਆ। ਤਾਂ ਉਸ ਤੋਂ ਬਾਅਦ ਤੁਹਾਨੂੰ ਜਦੋਂ ਠੰਡਾ ਹੋ ਗਿਆ ਉਦੋਂ ਬਾਅਦ ਦਿਖਾਉਂਦੇ ਵੀ ਇਹਦੇ ਵਿੱਚ ਲਾਸਟ ਤੇ ਕਿਹੜੀ ਚੀਜ਼ ਹੈ ਜਿਹੜੀ ਆਪਾਂ ਪਾਉਣੀ ਹੈ। ਹਾਂਜੀ ਦੋਸਤੋ, ਜਿਹੜਾ ਬੱਕਰੇ ਦਾ ਅਚਾਰ ਹੈ ਉਹ ਬਿਲਕੁਲ ਬਣ ਚੁੱਕਿਆ। ਸਾਰੇ ਵੀਰ ਕਾਫੀ ਟਾਈਮ ਤੋਂ ਜਿਹੜੇ ਵੀਡੀਓ ਦੇਖ ਰਹੇ ਨੇ, ਬਿਲਕੁਲ ਹੀ ਤੁਹਾਨੂੰ ਦਿਸ ਰਿਹਾ ਹੈਗਾ, ਇਹਦਾ ਰੰਗਤ ਦਿਸ ਰਹੀ ਆ, ਇਹਦਾ ਯਾਨੀ ਕਿ ਜਿਹੜਾ ਮਸਾਲਾ ਉਹ ਕੱਲੀ ਕੱਲੀ ਬੋਟੀ ਦੇ ਵਿੱਚ ਭਰ ਚੁੱਕਿਆ, ਤੁਸੀਂ ਬਿਲਕੁਲ ਹੀ ਦੇਖ ਸਕਦੇ ਹੋ। ਤੇ ਦੇਖੋ ਕੱਲੀ ਕੱਲੀ ਲਸਣ, ਅਦਰਕ ਸਾਰਾ ਕੁਝ ਇਹਦੇ ਨਾਲ ਜੁੜ ਚੁੱਕਿਆ। ਜਦੋਂ ਤੁਸੀਂ ਇਹਦਾ ਪੀਸ ਜਿਹੜਾ ਮੂੰਹ 'ਚ ਪਾਓਗੇ ਤਾਂ ਤੁਹਾਨੂੰ ਜਿਹੜੀ ਬਹੁਤ ਵਧੀਆ ਫੀਲਿੰਗ ਆਊਗੀ, ਇੱਕ ਟੇਸਟ ਮਿਲੂਗਾ, ਇੱਕ ਬ੍ਰਾਂਡ ਮਿਲੂਗਾ। ਤੇ ਇਸ ਤੋਂ ਬਾਅਦ ਜਦੋਂ ਇਹ ਬਿਲਕੁਲ ਕੰਪਲੀਟ ਹੋ ਚੁੱਕਿਆ ਤਾਂ ਆਪਾਂ ਇਹਦੇ ਵਿੱਚ ਮਗਜ ਦੀ ਮਾਤਰਾ ਇਹਨੂੰ ਸੋਹਣਾ ਬਣਾਉਣ ਲਈ, ਮੈਂ ਪਹਿਲਾਂ ਵੀ ਕਹਿ ਚੁੱਕਿਆ ਵੀ ਡਰਾਈ ਫਰੂਟ ਆਪਾਂ ਕੋਈ ਵੀ ਪਾ ਸਕਦੇ ਹਾਂ ਇਹਦੇ ਵਿੱਚ, ਠੀਕ ਹੈ ਜੀ। ਤੇ ਡਰਾਈ ਫਰੂਟ ਦੇ ਨਾਲ ਇੱਕ ਤਰ੍ਹਾਂ ਦਾ ਟੇਸਟ ਵੀ ਬਣਦਾ, ਕਿਉਂਕਿ ਮੈਂ ਸ਼ੁਰੂ ਤੋਂ ਹੀ ਜੋ ਵੀਡੀਓ ਦਿਖਾ ਰਿਹਾ ਤੇ ਸ਼ੁਰੂ ਤੋਂ ਹੀ ਇਹਦੇ ਵਿੱਚ ਇੱਕ ਚੰਗੀ ਚੀਜ਼ ਹੀ ਪੈ ਰਹੀ ਆ, ਮਾੜੀ ਇੱਕ ਵੀ ਚੀਜ਼ ਨਹੀਂ ਪੈ ਰਹੀ ਜਿਹੜੀ ਆਪਣੀ ਸਿਹਤ ਲਈ ਕੋਈ ਨੁਕਸਾਨਦੇਹ ਹੋਵੇ। ਇਹ ਸੌਂਫ ਹੈ ਜਿਹੜੀ ਇਹਨੂੰ ਹਜਮ ਦੇ ਲਈ ਤੇ ਇਹਦੇ ਟੇਸਟ ਲਈ, ਮਿਠਾਸ ਦੇ ਲਈ, ਇਹਦੇ ਲਈ ਬਹੁਤ ਵਧੀਆ ਇਹ ਕੰਮ ਕਰੂਗੀ। ਬਿਲਕੁਲ ਬਣ ਕੇ ਜਿਹੜਾ ਆਪਣਾ ਬੱਕਰੇ ਦਾ ਅਚਾਰ ਰੰਧਾਵਾ ਟ੍ਰੇਡਿੰਗ ਦਾ, ਉਹ ਬਿਲਕੁਲ ਰੈਡੀ ਹੋ ਚੁੱਕਿਆ ਦੋਸਤੋ। ਤੁਸੀਂ ਇਹਨੂੰ ਉਦੋਂ ਬਾਅਦ ਮਿਕਸ ਕਰ ਸਕਦੇ ਹੋ ਤੇ ਉਦੋਂ ਬਾਅਦ ਇਹ ਅਚਾਰ ਨੂੰ ਤੁਸੀਂ ਚੰਗੀ ਤਰ੍ਹਾਂ ਕੰਪਲੀਟ ਹੋ ਚੁੱਕਿਆ ਇਹ। ਹੁਣ ਆਪਾਂ ਜਿਹੜਾ ਗੈਸ ਹੈ ਉਹ ਬੰਦ ਕਰ ਦਿਆਂਗੇ ਤੇ ਬਿਲਕੁਲ ਹੀ ਕੰਪਲੀਟ ਹੈ। ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਵੀਡੀਓ ਸਕਿਪ ਨਾ ਕਰਿਓ ਤੇ ਅੱਗੇ ਲੰਘਾਇਓ ਨਾ। ਬੇਨਤੀ ਹੈ ਵੀ ਸਾਰੇ ਵੀਰ ਸ਼ੁਰੂ ਤੋਂ ਲੈ ਕੇ ਐਂਡ ਤੱਕ ਵੀਡੀਓ ਦੇਖਿਓ। ਪੂਰਾ ਵਧੀਆ ਟੇਸਟ ਜਿਹੜਾ ਬਣ ਚੁੱਕਿਆ ਹੈ। ILTI Lana TV channel ਤੇ ਜਿਹੜੀ ਰੰਧਾਵਾ ਟ੍ਰੇਡਿੰਗ ਦੇ ਅਚਾਰ ਦੀ ਜਿਹੜੀ ਵੀਡੀਓ ਪੈ ਚੁੱਕੀ ਹੈ ਮੇਰੇ ਵੀਰੋ, ਕਿਸੇ ਵੀ ਵੀਰ ਨੇ ਯਾਨੀ ਕਿ ਆਰਡਰ ਕਰਨਾ ਹੋਵੇ, ਇਸ ਕੁਆਲਿਟੀ ਦਾ ਨਜ਼ਾਰਾ ਲੈਣਾ ਹੋਵੇ, ਬੱਕਰੇ ਦੇ ਅਚਾਰ ਦਾ ਸਵਾਦ ਚੱਖਣਾ ਹੋਵੇ, ਤਾਂ ਉਹ ਦਿੱਤੇ ਹੋਏ ਕੰਟੈਕਟਾਂ ਤੇ ਸੰਪਰਕ ਕਰ ਸਕਦਾ ਹੈ। ਤੁਹਾਡੇ ਘਰ ਤੱਕ ਪਹੁੰਚਾਉਣ ਦੀ ਵੀ ਸੁਵਿਧਾ ਰੰਧਾਵਾ ਟ੍ਰੇਡਿੰਗ ਕੰਪਨੀ ਵੱਲੋਂ ਦਿੱਤੀ ਜਾਵੇਗੀ। ਤੁਸੀਂ ਬਸ ਇਕੱਲਾ ਫੋਨ ਕਰਨਾ ਹੈ, ਅਚਾਰ ਜਿਹੜਾ ਬੱਕਰੇ ਦਾ ਉਹ ਤੁਹਾਡੇ ਘਰ ਦੇ ਵਿੱਚ ਡਿਲੀਵਰ ਹੋ ਜਾਵੇਗਾ। ਇਸ ਤਰ੍ਹਾਂ ਯਾਨੀ ਕਿ ਅਸੀਂ ਡਿਲੀਵਰ ਮੈਨ ਰੱਖੇ ਹੋਏ ਨੇ ਜਿਹੜੇ ਤੁਹਾਡੇ ਘਰ ਤੱਕ ਪਹੁੰਚਾ ਸਕਦੇ ਨੇ ਪੈਕਿੰਗ ਦਿਓ। ਤੇ ਇਸ ਤਰ੍ਹਾਂ ਰੰਧਾਵਾ ਦਾ ਬ੍ਰਾਂਡ ਹੈ ਜੀ, F S S I number ਹੈ, ਪੂਰਾ ਪ੍ਰੋਡਕਟ ਪ੍ਰੋਡਕਟ ਦਾ ਯਾਨੀ ਕਿ ਜੈਨੂਅਨ ਤਰੀਕੇ ਦੇ ਨਾਲ ਇੱਕ ਨੰਬਰ ਦੇ ਨਾਲ ਜਿਹੜਾ ਆਪਾਂ ਪ੍ਰੋਡਕਟ ਆ ਉਹ ਤਿਆਰ ਕਰਦੇ ਹਾਂ। ਤੇ ਉਦੋਂ ਬਾਅਦ ਜਿੰਨੀ ਵੀ ਪੈਕਿੰਗ ਤੁਸੀਂ ਮੰਗੋਗੇ, ਇਸ ਤਰ੍ਹਾਂ ਕਿਸਾਨ ਫਰੈਸ਼ ਰੰਧਾਵਾ ਟ੍ਰੇਡਿੰਗ ਦੇ ਨਾਂ ਤੇ ਤੁਹਾਡੇ ਘਰ ਪਹੁੰਚੇਗੀ। ਇੱਕ ਵਾਰ ਜ਼ਰੂਰ ਮੌਕਾ ਦਿਓ, ਚੰਗੀਆਂ ਚੀਜ਼ਾਂ ਖਾਓ ਤੇ ਸਿਹਤ ਬਣਾਓ, ਬਜ਼ਾਰੂ ਚੀਜ਼ਾਂ ਤੋਂ ਬਚੋ। ਇਸ ਲਈ ਜਿਹੜੇ ਵੀਰ ਕਬੱਡੀ ਖਿਡਾਰੀ ਜਾਂ ਸਿਹਤ ਦੇ ਨਾਲ ਜੁੜੇ ਨੇ, ਬਜ਼ੁਰਗ ਨੇ ਜਾਂ ਕੋਈ ਬਿਮਾਰ ਨੇ, ਕੋਈ ਵੀ ਸਿਹਤਮੰਦ ਵਿਅਕਤੀ ਬੱਕਰੇ ਦੇ ਅਚਾਰ ਨੂੰ ਖਾ ਕੇ ਯਾਨੀ ਕਿ ਆਨੰਦ ਮਾਣ ਸਕਦਾ ਹੈ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ। ILTI Lana TV ਦਾ ਫੇਰ ਰੰਧਾਵਾ ਟ੍ਰੇਡਿੰਗ ਵੱਲੋਂ ਬਹੁਤ ਧੰਨਵਾਦ, ਕਿਉਂਕਿ ਹਰ ਇੱਕ ਪ੍ਰੋਡਕਟ ਦੇ ਵਿੱਚ, ਹਰ ਇੱਕ ਕੰਮ ਦੇ ਵਿੱਚ ਇਹ ਪਹੁੰਚ ਕੇ ਉੱਥੇ ਕਿਸਾਨਾਂ ਤੱਕ ਪਹੁੰਚਾਉਂਦੇ ਨੇ। ਤਹਿ ਦਿਲੋਂ ਧੰਨਵਾਦ ILTI Lana TV YouTube channel.